ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਅੱਜ ਫੇਰ ਚੱਲੇ ਆ।
ਸ਼ਾਮ ਦਾ ਟਾਈਮ ਹੋ ਗਿਆ ਜੀ।
ਹਾਂਜੀ।
ਤੇ ਗੁਰਦੁਆਰਾ ਸਾਹਿਬ ਚੱਲ ਰਿਹਾ ਜੀ ਰਹਿਰਾਸ ਦਾ ਪਾਠ।
ਸਹੀ ਗੱਲ ਹੈ।
ਬੜਾ ਸਕੂਨ ਮਿਲਦਾ ਹੈ ਨਾ ਜਦ ਆ ਪਿੰਡਾਂ ਦੇ ਵਿੱਚ ਰਹਿਰਾਸ ਦਾ ਪਾਠ ਚੱਲਦਾ, ਪਾਠੀ ਬੋਲਦਾ ਨਾ।
ਹੂੰ।
ਹਾ ਹਾ ਹਾ।
ਪਿੰਡ ਦਾ ਪਤਾ ਲੱਗਦਾ ਜੇ ਕੋਈ ਬੰਦਾ ਬਾਹਰੋਂ ਵੀ ਆਇਆ ਹੋਵੇ ਨਾ, ਜੇ ਝੱਟ ਫੜਨਾ ਹੋਵੇ ਬਸ ਸ਼ਾਮ ਨੂੰ ਆਹ ਟਾਈਮ ਫੋਨ ਕਰਕੇ ਪਤਾ ਕਰੇ, ਕਿਉਂਕਿ ਹਾਂ ਪਾਠ ਚੱਲਣਾ ਪਤਾ ਲੱਗ ਜਾਣਾ, ਕਿਉਂਕਿ ਬਾਹਰ ਦੇਸਾਂ ਵਿੱਚ ਕਿੱਥੇ ਆ ਦੇਖੀ ਆਏ ਪਿੱਛੇ ਨੂੰ ਨਿਕਲ ਜਾਂਦਾ ਇਹ ਕੁੱਤਾ ਇਹਨਾਂ ਚ।
ਰਹਿਰਾਸ ਦਾ ਟਾਈਮ, ਰਹਿਰਾਸ ਦਾ
ਆ ਦੇ ਆ ਦੇ ਆ ਦੇ, ਕਹਿੰਦਾ ਛੱਡੋ ਹੁਣ ਥੱਲੇ, ਹੁਣ ਦੇਖ ਇਹਨੂੰ।
ਬੜਾ ਸਕੂਨ ਮਿਲਦਾ ਹੈ ਨਾ। ਨਾ ਹੈਲੋ, ਕਿਆ ਗੱਲ ਕਿਆ ਹੈ, ਕਿਆ ਗੱਲ ਕਿਆ ਹੈ?
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਕਰ ਦੇ, ਸਤਿ ਸ਼੍ਰੀ ਅਕਾਲ ਕਰੀ ਤੂੰ ਵੀ, ਸਤਿ ਸ਼੍ਰੀ ਅਕਾਲ ਕਰ ਦੇ ਪੁੱਤ, ਦੋ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ।
ਇਹਨੂੰ ਆਉਂਦੀ ਨਹੀਂ ਕਰਨੀ।
ਆ ਹੁਣ ਮੋਟਰਸਾਈਕਲ ਤੇ ਹੁਣ ਕਿੱਥੇ
ਤੇ ਇੱਧਰ ਬੀਬੀ, ਹਾਂ ਬੀਬੀ।
ਬੈਠੀ ਹਾਂ ਮੈਂ ਤਾਂ ਪੁੱਤ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ।
ਮੈਂ ਫੜੀ ਮੜੇ
ਅੰਗਦ ਨੂੰ ਦੇਖੋ ਭਾਈ ਸ਼ਾਇਦ ਦੇਖੋ ਕਿਤਨਾ ਬਿੰਗਾ ਹੋ ਗਿਆ ਇਹ।
ਕੁੜੀ
ਲੈ
ਹੈਲੋ ਅੰਗਦ ਸਿੰਘ, ਕਾ ਕਾ ਕਹਿ ਰਿਹਾ ਹੈ? ਹੁਣ ਨਾ ਬੁਲਾਓ ਇਹਨੂੰ।
ਹੁਣ ਬੈਠਣਾ ਹੈ।
ਬੈਠਣਾ ਇਹ। ਰਾਮ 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 ਰਾਮ।
ਕਿੱਥੇ ਕਿੱਥੇ ਜਾਣਾ? ਦੇਖ ਲੈ, ਇਹਨੂੰ ਐ ਪਤਾ ਵੀ ਮੈਂ ਜਾਣਾ, ਇਹਨੂੰ ਇੰਨਾ ਪਤਾ ਵੀ ਮੈਂ ਜਾਣਾ ਹੈ।
ਹੂੰ, ਪਤਾ ਦੇਖ ਲਾ।
ਪਤੰਗਾਂ ਨੂੰ ਦੇਖ ਦੇਖ ਕੇ ਬਥੇਰਾ ਖੁਸ਼ ਹੁੰਦਾ।
ਹੁਣ ਕਿੱਥੇ ਜਾਣਾ?
ਚਮਕੌਰ ਨੂੰ ਜਾਣਾ।
ਹੁਣ ਤਾਂ ਚਮਕੌਰ ਕਿਆ ਕਰਨਾ?
ਚਮਕੌਰ।
ਟਾਈਮ ਤਾਂ ਦੇਖ, ਉੱਪਰ ਤੇ ਠੰਡ ਦਾ ਟਾਈਮ ਆ। ਬੀਬੀ ਕਹਿੰਦੀ ਮੇਰਾ ਰੋਟੀ ਖਾਓ ਪੀਓ, ਆਰਾਮ ਨਾਲ ਬਹਿ ਜਾਓ।
ਹਾਂ, ਮੰਮੀ ਤਾਂ ਕਹਿੰਦੀ, ਮੰਮੀ ਨੇ ਸਾਨੂੰ ਪਹਿਲਾਂ ਵੀ ਕਿਹਾ ਸੀ ਇੱਕ ਘੰਟਾ ਪਹਿਲਾਂ ਵੀ, ਮਹਾ ਸੀ ਪਹਿਲਾਂ ਬਾਜ਼ਾਰ ਜਾਇਆ ਭਾਈ, ਫੇਰ ਬਾਅਦ ਚ ਕੰਮ ਕਰ ਲਈ। ਮੰਮੀ ਉਰੀ ਬੈਠੀ ਆ।
ਨਾ ਮੈਂ ਹੁਣ ਤਾਂ ਕਹਿੰਦੀ ਵੀ ਧੀਏ ਹੁਣ ਦੇ ਸੀ।
ਮੰਮੀ ਫਿਰ ਸਵੇਰੇ ਇਹਨਾਂ ਕੋਲ ਟਾਈਮ ਨਹੀਂ ਨਾ ਹੁੰਦਾ, ਸਵੇਰੇ ਇਹਨਾਂ ਕੋਲ ਟਾਈਮ ਨਹੀਂ ਹੁੰਦਾ, ਤਾਂ ਹੀ ਮੈਂ ਜਦੇ ਕਹਿੰਦੀ ਜਦ ਆਈ ਸੀ ਵੀ ਜਦੇ ਦਵਾ ਲਿਓ ਭੱਜ ਕੇ, ਫੇਰ ਦਸ ਮਿੰਟ।
ਕਿਆ ਕਿਆ ਕਰਨ ਕਾ ਜਾਣਾ ਹੁਣ ਆਪਾਂ ਨੇ?
ਇਹਦੇ ਇੱਕ ਦੋ ਸੂਟ ਲੈ ਕੇ ਆਉਣਾ ਹੋਰ, ਸਿਆਲ ਨਹੀਂ ਸੁੱਕਦੇ ਨਿਆਣੇ ਦੇ, ਮੈਨੂੰ ਚਾਹੀਦੇ ਨੇ ਨਾ, ਮੈਨੂੰ ਪਤਾ ਨਿਆਣੇ ਦਾ।
ਬੀਬੀ।
ਹਾਂ, ਇਹਦਾ ਮੰਮੀ ਨੂੰ ਵੀ ਪਤਾ ਹੀ ਵੀ ਕੱਪੜੇ ਤਾਂ ਨਿਆਣੇ ਦੇ ਚਾਹੀਦੇ,
ਕੱਪੜਾ ਚਾਹੀਦਾ ਹੀ ਇਹਨੂੰ, ਸੁੱਕਾ ਗਿੱਲਾ ਕਰਨਾ ਹੈ।
ਬਾਬਾ ਆ, ਬਾਬਾ ਲੈ ਕੇ ਆਉਣੇ ਆ।
ਕਿਉਂਕਿ ਥੋੜਾ ਐਲਰਜੀ ਕਰਕੇ ਮੈਨੂੰ ਰੋਜ਼ ਕੱਪੜੇ ਤੇ ਬਦਲਣੇ ਹੀ ਪੈਂਦੇ ਨੇ ਨਾ, ਇਹ ਪਾਉਂਦਾ।
ਬਾਬਾ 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 ਪੁੱਛਦੇ ਆ, ਕਹਿੰਦੇ ਕੱਪੜੇ ਲਿਆਓ।
ਆ ਦੇਖ ਹੁਣ ਇਹਨੂੰ ਦੇਖ, ਤਾਂ ਉਹਦੀ ਲੱਗੀ ਵੀ ਛੇਤੀ ਲੈ ਜਾਣਾ।
ਚੱਕ ਕਿਆ ਲੈ ਕੇ ਆਉਣਾ ਫਿਰ?
ਬਸ ਇਹਨੂੰ ਇਹ ਕੱਪੜੇ ਲੈ ਕੇ ਆਉਣਾ, ਇੱਕ ਦੋ ਸੂਟ ਕਾਟਨ ਦੇ ਦਾ ਹੈ ਮੰਮੀ।
ਮੋਟਰਸਾਈਕਲ ਪਰ ਲੈ ਜਾਵਾਂਗੇ। ਹਾਂ,
ਲੈ ਦੱਸ, ਇਹਨੂੰ ਦੇਖ ਲਓ ਤੁਸੀਂ,
ਜਾ ਬਹਿ ਜਾ, ਬਹਿ ਜਾ, ਬਹਿ ਜਾ।
ਬੀਬੀ ਤੈਨੂੰ ਦੱਸ, ਤੈਨੂੰ ਕੋਈ ਲੈ ਕੇ ਆਈਏ ਕੱਪੜਾ, ਕੋਈ ਕੋਈ ਸ਼ਾਲ ਜਾਂ ਕੋਈ ਜੁੱਤੀ ਜਾਤੀ?
ਮੈਂ ਤਾਂ ਕੁਛ ਨਹੀਂ ਲੈਣਾ ਨਾ, ਸਭ ਕੁਛ ਹੈਗਾ।
ਬੁਲਬੁਲੇ ਵੀ ਲੱਗੇ ਹੋਏ ਨੇ।
ਲੈ ਮੈਂ ਕਦੇ ਬੀਬੀ ਬੁਲਬੁਲਾ ਜੋਗੀ ਆ।
ਬੁ- ਮੈਂ ਮੈਂ ਮੰਮੀ ਦਾ ਤਾਂ ਨਾਂ ਲੈਤਾ, ਮੰਮੀ ਨੂੰ ਬੁਲਬੁਲੇ ਲਿਆ ਕੇ ਦੇਣੇ, ਉਹ ਕਹਿੰਦੇ ਬੁਲਬੁਲੇ ਵੀ ਲੱਗੇ ਹੋਏ ਨੇ
ਹਾਂ ਹਾਂ, ਅੱਛਾ ਵੀ ਸੇਲ ਲੱਗੀ ਆ ਤਾਂ। ਹਾਂ, ਜਿਵੇਂ ਹਾਂ ਦੁਕਾਨਾਂ ਜਿਹੀਆਂ ਲੱਗੀਆਂ ਹੋਈਆਂ
ਦੁਕਾਨ
ਨਹੀਂ, ਉਹ
ਉੱਥੇ।
ਸਵਾ ਘੰਟੇ।
ਮਨਿੰਦਰ ਨੂੰ ਲਿਆ ਦੇ, ਪਰ ਮਨਿੰਦਰ ਨੇ ਕਿਆ ਕਰਨਾ, ਭੰਨ ਦਿੰਦਾ।
ਆ ਦੇ ਕੁੱਤਾ, ਚੱਲ ਖੋਲ ਜਾ ਉਰੀ।
ਤੈਨੂੰ ਦੱਸ ਬੀਬੀ, ਕੋਈ ਜੁੱਤੀ ਜਾਤੀ ਹੈਗੀ ਤੇਰੇ ਪਾ?
ਛੱਡ।
ਲਿਆਈਏ?
ਹੈਗੀ ਮੇਰੇ ਕੋਲ।
ਕਿੱਥੇ ਆ?
ਉਹ ਪਏ ਅੰਦਰ ਬੂਟ।
ਮੰਮ- ਮੰਮੀ ਅੰਦਰੇ ਰੱਖਦੀ ਹੈ ਨਾ, ਫਿਰ ਉਹ ਕਰੂੰਗੀ।
ਚਰਨਜੀਤ, ਬੀਬੀ ਤੇਰਾ ਝੂਠੇ ਬੋਲੀ ਜਾਂਦੀ ਆ।
ਆਹ ਦੇਖ। ਕਿਆ?
ਕਿਆ?
ਕਈ ਮੇਰੇ ਪਾ ਹੈਗੀ ਜੁੱਤੀ?
ਜੁੱਤੀ।
ਹੈਂਗੇ ਬੂਟ।
ਬੂਟ ਕਹਿੰਦੇ।
ਮੈਂ ਠੰਡ ਨੂੰ ਕਹਿਣਾ ਵੀ ਲਿਆ ਦਿੰਦੇ ਆ ਬੀਬੀ ਨੂੰ, ਹੈ ਨਾ ਬੀਬੀ?
ਹੈਂਗੇ ਹੈਂਗੇ ਹੈਂਗੇ
ਹਾਂ, ਦੱਸ ਦੋ ਲਿਆ ਦਿੰਦੇ ਨਹੀਂ ਤਾਂ।
ਹੈਂ?
ਹੈਂਗੇ।
ਜਰਾਬਾਂ ਜਰੂਬਾਂ?
ਸਭ ਕੁਛ ਹੈਗਾ।
ਝੂਠੇ ਬੋਲੀ ਜਾਂਦੀ ਆ।
ਲੈ ਫਿਰ।
ਜਰਾਬਾਂ ਦਿਖਾ, ਕਿੱਥੇ ਆ ਤੇਰੀਆਂ? ਚੱਲ
ਜਰਾਬਾਂ ਮੈਂ ਪਾਉਂਦੀ ਨਹੀਂ ਪੁੱਤ, ਮੈਂ ਅਠਾਰਾਂ ਕਿੱਲੇ ਦਾ ਕੱਚੀ ਕੋਲ ਜਾਂਦੀ ਹਾਂ।
ਚੱਲ ਬੂਟ ਦਿਖਾ ਆਪਣੇ, ਬੂਟੇ ਦਿਖਾ ਦੇ, ਬੂਟੇ ਦਿਖਾ ਦੇ, ਬੂਟੇ ਦਿਖਾ ਦੇ।
ਆਪਾਂ ਉੱਧਰ ਦੇਖ ਲੈ ਅੰਦਰ ਜਾ ਕੇ ਬੂਟ।
ਕਹਿ ਦੂ ਕਿ ਪਏ ਆ, ਲੈ ਫੜ ਦੇਖ ਲੈ, ਮੈਂ ਤਾਂ ਕਿਤੇ ਜਾਣਾ ਨਹੀਂ।
ਹਾਂ ਫੇਰ।
ਮੈਂ ਤੈਨੂੰ ਲਿਆ ਦਿੰਨੇ ਆ ਉਹ ਦੂਏ ਘਰ ਵਾਸਤੇ ਜਿਹੜੇ ਪਲਾਸਟਿਕ ਜਿਹਦੇ ਪਾਉਣੀ ਆ ਤੂੰ।
ਨਹੀਂ ਹੈਗੇ ਮੇਰੇ ਕੋਲ।
ਕਿੰਨਾ ਨੰਬਰ ਆਉਂਦਾ? ਸੱਤ ਨੰਬਰ ਫੋਮ ਦੇ।
ਫੋਮ ਦੇ, ਫੋਮ ਦੇ, ਫੋਮ ਦੇ ਹੀ ਹੁੰਦੇ ਨੇ।
ਕਿੰਨਾ ਨੰਬਰ ਆਉਂਦਾ
ਸੇਮ ਆ।
ਤੇਰਾ, ਹਨਾ?
ਹਾਂ
ਚੱਲ ਠੀਕ ਆ, ਤੈਨੂੰ ਇੱਕ ਜੋੜਾ ਲਿਆਉਣੇ ਆਪਾਂ।
ਅੱਠ ਨੰਬਰ।
ਹਾਂ, ਚਲੋ।
ਠੀਕ ਹੈ, ਚੱਲੀਏ ਹੁਣ ਆਪਾਂ। ਚੱਲ ਫਿਰ ਬੀਬੀ, ਚੱਲ ਜਾਈਏ। ਮਾੜਾ ਮਨਿੰਦਰ ਦਾ ਧਿਆਨ ਰੱਖੀ।
ਜਾ।
ਤੂੰ ਵੀ ਬੂਟ ਘਰੇ ਰੱਖ ਦਿੱਤਾ, ਇੱਥੇ ਹੀ ਸਿੱਟ ਦੇਣੇ ਆ।
ਹੈ ਬੀਬੀ, ਧਿਆਨ ਰੱਖੀ ਮਾੜਾ ਜਿਹਾ।
ਹਾਂ, ਮਨਿੰਦਰ ਨੂੰ ਤਾਂ ਹੁਣ ਉੱਪਰੇ ਕਹਿ ਕੇ ਜਾਓ।
ਆ ਦੇ ਆ, ਕਹਿੰਦਾ ਕਹਿੰਦਾ ਮੈਂ ਵੀ ਬੂਟ ਕੱਢ ਰੱਖੇ ਆ।
ਓ ਹੈਲੋ,
ਹਾਂ,
ਚੱਲ ਚੱਲੀਏ। ਚੱਲ ਵੀ ਮਾੜਾ ਧਿਆਨ ਰੱਖੀ ਮਨਿੰਦਰ, ਹਿਲਤ ਨਹੀਂ ਕਰਨੀ,
ਜਾਣਾ ਨਹੀਂ।
ਕਿਤੇ ਜਾਣਾ ਨਹੀਂ ਪੁੱਤ, ਇੱਥੇ ਥੱਲੇ ਹੋ, ਪਿੱਛੇ ਮੜਾ ਜਾ। ਹਾਂ, ਗੱਲ ਸੁਣ, ਇੱਥੇ ਹੀ ਖੇਲਣਾ, ਠੀਕ ਆ? ਹਾਂ, ਚੱਲ ਬੀਬੀ, ਦੇਖੀ ਮਾੜਾ ਊਂ ਧਿਆਨ ਰੱਖੀ। ਚੱਲੀਏ, ਚੱਲ। ਨਹੀਂ, ਪਹਿਲਾਂ ਕਾਹਦਾ ਭੁਲੇਖਾ ਪਿਆ ਤੈਨੂੰ?
ਇਹਨੂੰ ਗ- ਬੁੜੀ ਲੱਗੀ ਹੈ।
ਗੁੜੀ। ਇਹ ਪੱਕੀ ਗੱਲ ਆ, ਜਦੋਂ ਮੈਂ ਪੈ
ਕਿੰਨੇ ਸਾਲ ਕਿੰਨੇ ਸਾਲ ਦਾ ਵੀ ਜੀ?
ਇਹ ਸਾਲ ਦਾ ਹੋਣਾ ਜੀ ਹਜੇ ਤਾਂ।
ਸਾਲ ਦਾ ਹੋਣਾ ਜੀ।
ਹਾਂਜੀ, ਜਨਵਰੀ।
ਅੱਛਾ ਜੀ,
ਜਦੋਂ ਮੈਂ ਪਹਿਲੇ ਦਿਨ ਆਇਆ ਤਾਂ ਬਾਈ ਨੇ ਵੀ ਆ ਕੇ ਕਹਿੰਦਾ ਕੁੜੀ, ਮੈਂ ਨਹੀਂ ਯਾਰ ਮੁੰਡਾ।
ਕੋਈ ਗੱਲ ਨਹੀਂ ਜੀ।
ਠੀਕ ਆ।
ਲਓ ਜੀ।
ਆਹ ਜਿਹੜੀ ਬੱਸ ਨੇ ਬਾਈ ਪੰਗਾ ਪਾ ਲਿਆ, ਗਲਤ ਨਹੀਂ ਪੰਗਾ ਲੈ ਲਿਆ।
ਹਾਂ, ਬਾਜ਼ਾਰ 'ਚ ਤਾਂ ਫਿਰ ਆਹੀ ਕੰਮ ਆ ਹੁਣ।
ਮੁਸ਼ਕਲ ਹੈ ਇਹਦਾ, ਬੱਸ ਲੰਘਣੀ ਨਹੀਂ ਮੈਨੂੰ ਲੱਗਦਾ, ਲੰਘਣੀ ਨਹੀਂ ਨਾ,
ਬੜੀ ਬਾਤ ਆ ਨਾ ਨਾਲੇ।
ਦੇਖੋ ਜੀ, ਇਦਾਂ ਚੱਲੂਗਾ ਤਾਂ ਦਿਖਾਉਣਾ ਕਿਤੇ।
ਗਲਤ ਹੋ ਗਿਆ।
ਇਹ ਹੁਣ ਦੇ ਮੌਸਮ ਚ ਪੈ ਜਾਂਦੇ ਨੇ ਪੈਂਟ, ਠੀਕ ਹੈ।
ਹਾਂਜੀ ਹਾਂਜੀ। ਮੈਂ ਜੇ ਪਜਾਮੇ ਮਿਲ ਜਵੇ ਆਪਾਂ ਨੂੰ।
ਪਜਾਮੀ ਹੈਗੀ ਹੈ ਜੀ।
ਹਾਂਜੀ, ਪਤਾ ਕਿਆ ਵੀ ਡੇਲੀ ਫੇਸ ਹੋਣ ਨਾ। ਹਾਂਜੀ।
ਬੀਜੀ, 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 ਪੀਸੀ ਵਾਲੇ
ਸਤਿ ਸ੍ਰੀ ਅਕਾਲ ਜੀ, ਹੋਰ
ਸਤਿ ਸ਼੍ਰੀ ਅਕਾਲ ਜੀ।
ਬੀਜੀ, ਉਹ ਪੀਸੀ ਵਾਲੀ
ਠੀਕ ਹੈ ਜੀ?
ਐਨ ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਪਜਾਮੀ ਵਾਲਾ ਸੂਟ ਕਿੱਥੇ ਪਿਆ ਜੀ?
ਹੈ
ਪੀਸੀ ਵਾਲਾ ਪਜਾਮੀ ਵਾਲਾ ਸੂਟ ਵੀਹ ਨੰਬਰ ਕਿੱਥੇ ਪਿਆ ਜੀ?
ਪੀਸੀ ਦਾ ਪਜਾਮੀ ਵਾਲਾ ਵੀਹ ਨੰਬਰ ਦਾ ਇਹਨਾਂ ਦੇ ਵਿੱਚ ਪਏ ਨੇ।
ਹੈ ਜੀ।
ਹਾਂ, ਬਾ ਵਧੀਆ ਵੀਰੇ, ਵਧੀਆ, ਫਸਟ ਕਲਾਸ।
ਹੋਰ ਕਿਵੇਂ ਹਾਲੇ ਵਾਲੇ ਜੀ? ਆ ਤੁਸੀਂ ਬੱਸ ਫਸਾਤੀ ਹੈ।
ਮੈਂ ਤਾਂ ਆਪ ਸੋਚਦਾ
ਤੁਹਾਡਾ ਨਾਂ ਲੈਂਦੇ ਆ, ਕਹਿੰਦੇ ਗੁਰੂ ਨਾਨਕ ਵਾਲੇ ਕਹਿੰਦੇ ਆ ਵੀ ਲੰਘ ਜਾ, ਲੰਘ ਜਾ, ਲੰਘ ਜਾਣੀ।
ਸਾਡੇ ਮਾਰਕੀਟ 'ਚ ਰਸ਼ ਰਸ਼ ਜ਼ਿਆਦਾ ਹੋ ਜਾਂਦਾ ਸਾਡੀ ਮਾਰਕੀਟ 'ਚ ਯਾਰ।
ਮਾਰਕੀਟ ਦੁਕਾਨ ਜਿਹੜੀ ਸੜਕ ਆ ਇਹ ਛੋਟੀ ਆ, ਹੈਨਾ?
ਨਹੀਂ, ਸੜਕ ਤਾਂ ਬਹੁਤ ਚੌੜੀ ਆ, ਹੋਰ ਸ਼ਹਿਰਾਂ ਨਾਲੋਂ ਵੱਡੀ ਆ।
ਨਹੀਂ ਯਾਰ, ਜਿਹੜੀਆਂ ਹੁਣ ਆਹ ਗੱਡੀਆਂ ਖੜ ਗਈਆਂ, ਇਹ ਆਪਣੀਆਂ,
ਨਹੀਂ,
ਕੋਈ ਗੱਲ ਨਹੀਂ, ਰੰਗ ਜਿੰਨੇ ਮਰਜ਼ੀ।
ਇਹ ਵੀ ਹੁਣ ਇੱਧਰ ਉੱਧਰ ਕੋਈ ਕਸਟਮਰ ਆਇਆ ਹੋਇਆ ਜਿਸ ਤਰ੍ਹਾਂ ਕਸਟਮਰ ਦੀ ਆ, ਸਾਹਮਣੇ ਗਿਆ ਹੋਣਾ ਕਸਟਮਰ।
ਇਹ ਆਪਣੀਆਂ ਗੱਡੀ। ਅੱਛਾ, ਉਧਰ ਗਿਆ ਹੋਣਾ, ਠੀਕ ਆ।
ਹਾਂਜੀ,
ਐਦਾਂ ਮਤਲਬ ਜਿਵੇਂ ਨਾ ਆਲੇ ਦੁਆਲੇ ਲੱਗ ਜਾਂਦੀਆਂ ਚੀਜ਼ਾਂ, ਉਹਦੇ ਕਰਕੇ ਥੋੜੀ ਜ਼ਿਆਦਾ ਘਿਰ ਜਾਂਦੀ ਆ ਨਾ।
ਹਾਂ, ਉਹਦੇ ਕਰਕੇ ਜਗ੍ਹਾ।
ਸਹੀ ਗੱਲ ਆ।
ਹੋਰ ਦਿਖਾ ਦੇ ਵੀਰੇ ਸਾਰੇ ਪਜਾਮੀ ਆ, ਦੇਖ ਲੈ ਜੀ, ਪੀਸੀ ਵਾਲੇ ਆ, ਪਜਾਮੀ ਵਾਲੇ ਆ ਗਏ ਸਾਰੇ, ਦਿਖਾ ਦੇ।
ਬਸ
ਲਓ ਜੀ।
ਆਹ ਪਜਾਮੀ ਵਾਲੇ ਆ ਗਏ, ਇਹ ਕਾਟਨ ਚ ਹਨਾ?
ਹਾਂਜੀ,
ਹੂੰ। ਅੰਗ ਤੇ ਲੱਕੀ ਆ, ਇਹਦੇ ਨਹੀਂ ਕੱਪੜੇ ਮੁੱਕਣ ਜਾਂਦੇ। ਹੈਲੋ ਅੰਗਦ ਸਿੰਘ, ਹਾਂ ਤੇਰੇ ਨਹੀਂ ਕੱਪੜੇ ਮੁੱਕਣ ਜਾਂਦੇ।
ਪਾਪਾ ਬੁਲਾ ਰਹੇ। ਹਾਂ, ਇਹ ਕੈਪ ਵਾਲਾ ਜੀ।
ਲੈ, ਬੱਚਿਆਂ ਦੀ ਤਾਂ ਇੱਕ ਤੇ ਇੱਕ ਵੈਰਾਈਟੀ ਪਈ ਆ ਹਨਾ।
ਹਾਂ, ਇਹ ਤਾਂ ਹੈ ਜੀ। ਬੱਚੇ ਦੀ ਬੈਟਰੀ ਪੂਰੀ ਨਹੀਂ ਹੋ ਰਹੀ ਵੀਰੇ, ਕਿਆ ਕਰੀਏ ਜੀ।
ਨਹੀਂ ਹੁੰਦੀ, ਨਹੀਂ ਹੁੰਦੀ ਬਿਲਕੁਲ।
ਬਰੀਕੀ ਆਈਟਮਾਂ ਬਹੁਤ ਆਈ।
ਡਿਮਾਂਡਾਂ ਵਧੀਆ ਜਾਂਦੀਆਂ ਨਿਆਣੇ ਦੀਆਂ।
ਬਹੁਤ ਜੀ, ਬਹੁਤ। ਲਓ ਜੀ, ਦੇਖੋ ਦੀਦੀ, ਜਿਹੜਾ ਮਰਜ਼ੀ ਦੇਖੋ।
ਹੂੰ, ਆ ਵੀ ਠੀਕ ਆ ਹਨਾ, ਕਾਟਨ ਚ ਹੈ ਨਾ ਵੀ।
ਹਾਂਜੀ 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 ਭਾਜੀ।
ਵੀਰ ਮਫਲਰ ਮਿਲੂਗਾ? ਮਫਲਰ
ਮਫਲਰ ਮਿਲ ਜੂਗਾ ਵੀਰੇ। ਆ ਮੂਰੇ ਪਏ ਦੇਖੀ, ਆ ਨਿਕਲਿਆ ਤੈਨੂੰ ਗੱਲ।
ਆ ਦੇਖੋ,
ਲਾਈਕ ਕਰ ਦੇ, ਦੇਖ ਲਓ ਕਿਹੜਾ ਦੇ ਅਲੱਗ ਅਲੱਗ ਰੇਟ ਹੈ ਦੀਦੀ, ਜਿਹੜਾ ਮਰਜ਼ੀ ਲਓ।
ਕਿਆ ਜੀ ਫਿਰ ਇਹਨਾਂ ਨੂੰ ਦੱਸਿਓ ਤਿੰਨਾਂ ਦਾ।
ਕਿਹੜਾ ਜੀ?
ਹਾਂ ਠੀਕ ਨੇ ਮੇਰੇ ਕੋਲ।
ਇਹ ਤਾਂ ਬਾਅਦ ਦੇ ਵਿੱਚ ਗੱਲ ਹੋ ਜਾਣੀ ਆ, ਪਹਿਲਾਂ ਪਸੰਦ ਕਰ, ਰੇਟ ਰੂਟ
ਪਸੰਦ ਕਰ
ਆਹੀ ਦੋ ਠੀਕ ਨੇ।
ਤਾਂ ਫਿਰ ਬਾਅਦ ਦੀਆਂ ਗੱਲਾਂ ਹੈ।
ਆ ਜੀ।
ਹਾਂਜੀ ਦੋ।
ਚੱਲ ਜਾ ਕੱਪੜਾ ਖੜਮਾ ਹੈ।
ਕਿਹੜੇ ਆ ਜੀ?
ਨਹੀਂ ਨਹੀਂ, ਉਹ ਵਿੱਚ ਕੱਪ ਉਹ ਲਾਇਆ ਹੋਇਆ ਵਿੱਚ।
ਨਹੀਂ ਦੱਸਿਆ ਕਿਆ ਗੱਲ ਹੈ ਵੀਰ ਜੀ, ਇਹ ਤੋਤੇ ਸੌਫਟ ਆਣਾ ਵੀਰ ਜੀ। ਆਹ ਦੇਖੋ ਵੀਰ ਜੀ, ਆਹ ਲੱਗਿਆ ਜੀ।
ਅੱਛਾ
ਹਾਂਜੀ, ਇਹ ਧੋਤੇ ਦੇ ਬਾਅਦ ਬਨੈਣ ਵਾਲਾ ਕੱਪੜਾ ਸੌਫਟ ਹੋ ਜਾਣਾ ਜੀ। ਇੱਕ ਮਾਵਾ ਉਤਰਨਾ ਥੋੜਾ ਜਿਹਾ ਜੀ। ਹੋਰ ਜੀ ਦੀਦੀ?
ਬਸ ਇੱਕ ਅੱਧੀ ਕੈਪ ਦਿਖਾ ਦਿਓ ਮੈਨੂੰ, ਜ਼ਿਆਦਾ ਗਰਮ ਨਾ ਹੋਵੇ।
ਕਿੰਨੇ ਦਾ ਵੀਰ?
ਇਹ ਟੋਪੀ ਹੈਗੀ ਕੋਈ?
ਹਾਂਜੀ ਵੀਰੇ।
ਇੱਕ ਅੱਧੀ ਦਿਖਾ ਦਿਓ।
ਇਹ ਆਹੀ
ਇਹ ਚੀਜ਼ ਨਹੀਂ
ਅੱਧੇ ਘੰਟੇ ਚ ਕਿਹੜੀ ਜਿਮ ਲੱਗੂ ਲੱਗੂਗੀ ਯਾਰ?
ਹਾਂ ਲੈ ਜੀ, ਦੋ ਕਲਰ ਹੈ ਯਾਰ, ਅੱਧੇ ਘੰਟੇ ਬਾਅਦ ਨਾ ਚਾਰ ਦਾ ਸੈੱਟ ਹੁੰਦੇ ਆ, ਤਿੰਨ ਚਾਰ ਦੀ ਚਾਰ
ਹੋਰ ਹੈ ਹੀ ਨਹੀਂ ਟੋਪੀ ਆਪਣਾ।
ਉਹਦਾ ਗਲਤ ਟਾਈਮ
ਜੀ ਆਹ ਲੈ ਲਓ, ਹਾਂ ਸੋਹਣਾ ਵਧੀਆ ਕਲਰ ਵੀ ਦੋ ਰਹਿ ਗਏ ਜੀ।
ਚੱਲ ਇਹ ਤਾਂ ਨਾ ਹੱਥ ਹੁੱਥ ਲੱਗ ਕੇ ਮੈਲਾ ਦਿਖ ਜਾਣਾ।
ਉਹ ਤਾਂ ਫਿਰ ਮੈਲੀ ਤਾਂ
ਹਾਂ,
ਆਹ ਠੀਕ ਹੈ ਵੀਰ ਜੀ, ਸੌਫਟ ਜੀ ਨਾਲ ਜੀ।
ਧੋਤੇ ਤਾਂ
ਹਾਂਜੀ।
ਸੌਫਟ ਨੇ ਵੀ।
ਇਹ ਗਰਮ ਜ਼ਿਆਦਾ ਹਨਾ।
ਨਹੀਂ ਨਹੀਂ ਵੀਰੇ,
ਐਨੀ ਨਹੀਂ ਹੈਗੀ, ਇਹਦੇ ਜਿੰਨੀ ਨਹੀਂ ਹੈਗੀ ਜਿੰਨੀ ਆਪਣੇ।
ਠੀਕ,
ਖੜ ਜਾ,
ਇਹ ਕੋਈ ਟਿਕਦਾ।
ਇਹ ਤਾਂ ਅਜੀਬ ਜਿਹਾ ਹੀ ਕੁਝ ਲੱਗਦਾ ਹੁੰਦਾ।
ਨਹੀਂ ਨਹੀਂ, ਠੀਕ ਹੈ ਜੀ। ਟੈਡੀ ਬੀਅਰ ਰੈਟ ਮੰਨ ਲਈ।
ਦੇਖਿਆ ਤਾਂ
ਠੀਕ ਆ, ਹਾਂ ਠੀਕ ਨਹੀਂ ਹੈਗੀ, ਠੀਕ ਆ।
ਓਕੇ ਜੀ। ਕੀ ਹੋਇਆ ਪੁੱਤ?
ਆਹੀ ਲੈਣੀਆਂ,
ਮੈਂ ਦੇਖਦੀ ਸੀ, ਮੈਂ ਕਿ ਹੋਰ ਨਹੀਂ ਇਹ ਨਹੀਂ ਹੈਗੀ।
ਹਾਂ ਲੈ ਲਓ ਜੀ, ਚੈਰੀ ਕਲਰ ਦੀ। ਬਾਕੀ ਦੀਦੀ ਥੋੜੇ ਸਾਹਮਣੇ ਪਈ ਹੈ, ਫਿਰ ਬੋਲਣ ਚ ਆਹੀ ਚੀਜ਼ ਮਿਲਣੀ ਜੀ।
ਨਹੀਂ, ਆ ਵੀ ਨਹੀਂ ਪਸੰਦ ਨਹੀਂ।
ਹੋਰ ਹੈ ਨਹੀਂ ਕੁਛ?
ਨਹੀਂ ਦੀਦੀ, ਐ ਵੀ ਜੀ ਆਈ ਫਿਰ ਇਸ ਟਾਈਮ ਜੀ।
ਚੱਲ ਰਹਿਣ ਦੇ ਫਿਰ, ਫੇਰ ਲੈ ਜੂੰਗਾ, ਕੋਈ ਚੱਕਰ ਨਹੀਂ। ਟੋਪੀ ਫੇਰ ਲੈ ਲਾਂਗੇ ਉੱਥੇ, ਕਿਆ ਚੱਕਰ ਆ। ਇਹਨਾਂ ਵਿੱਚ ਵੀ ਨਹੀਂ ਹੈਗੀ ਨਾ।
ਹਾਂਜੀ ਵੀਰੇ।
ਹਾਂ ਆਹੀ ਆ ਨਾ, ਚਲੋ ਕੋਈ ਗੱਲ ਨਹੀਂ। ਉਹੀ ਕਹਿੰਦੇ ਨੇ ਹੁੰਦੇ ਵੀ ਚੀਜ਼ਾਂ ਬਹੁਤ ਆ, ਪਰ ਆਪਣੀ ਆਪਣੀ ਡਿਮਾਂਡ ਬਹੁਤ ਡਿਮਾਂਡ ਆ, ਹਰ ਇੱਕ ਚੀਜ਼ ਦੀ ਡਿਮਾਂਡ ਬਣੀ ਬਣੀ ਆ।
ਬਹੁਤ ਡਿਮਾਂਡ ਬਹੁਤ ਹੈ ਜੀ, ਸਹੀ ਗੱਲ ਹੈ।
ਹਾਂ ਬਈ ਠੀਕ ਆ, ਹੁਣ ਓਕੇ ਆ ਕੰਮ। ਚਲੋ ਜੀ, ਆ ਕਰ ਦੋ, ਦੋ ਸੂਟ ਲੈ ਲਏ ਜੀ ਪਰੇ।
ਲਓ ਜੀ ਵੀਰੇ।
ਆ ਕਰਿਓ ਮੜੇ।
ਬਾਕੀ ਉਹ ਕਰਦੇ ਆ ਪਹਿਲਾਂ ਬਾਈ ਨਾਲ ਹਿਸਾਬ ਕਿਤਾਬ।
ਕੁਲਵਿੰਦਰ ਵੀਰੇ।
ਆਪਣੇ ਮਿੱਤਰ ਕੋਲ। ਕਿੱਦਾਂ ਹਾਲੇ ਵਾਲੇ, ਠੀਕ ਠਾਕ ਆ? ਇਹ ਕੱਦਾ ਫੋਨ ਕਰੀ ਜਾਂਦਾ ਦੁਕਾਨ ਚ ਨੂੰ ਆ, ਤੈਨੂੰ ਵੈਰਾਈਟੀ ਦਿਖਾਉਣੀ ਆ ਨਵੀਂ ਆਈ। ਦਿਖਾ ਕਿਹੜੀ ਵੈਰਾਈਟੀ ਲਿਆ, ਦਿਖਾ ਦਿਖਾ, ਖੜ ਜਾ। ਲੈ
ਆ ਲਓ ਬਾਤ।
ਹਾਂ, ਫੋਨ ਸੁਣ ਲੈ, ਚੱਲ ਫੋਨ ਆ ਗਿਆ ਇਹਨੂੰ। ਤੇ ਵੈਰਾਈਟੀ ਦੇ ਕੱਪੜੇ ਦੀ ਬਹੁਤ ਹੈਗੀ ਆ। ਆ ਵੀ ਤਾਂ ਠੀਕ ਹੈ ਚੀਜ਼, ਵਾਈਟ ਆ ਨਾ। ਚਲ ਕੋਈ ਨਹੀਂ, ਫੋਨ ਤੇ ਗੱਲ ਹੋ ਰਹੀ ਹੈ, ਬਾਅਦ ਚ ਗੱਲ ਕਰਦੇ ਹਾਂ ਆਪਾਂ ਤੇ ਬਾਅਦ ਚ ਦੇਖਦੇ ਹਾਂ ਜੀ ਆਪਾਂ ਕੱਪੜਾ ਹੁਣ।
ਤਾਂ ਉਹਦੇ ਨਾਲ ਪੈ ਸਕਦੀ ਹੈ ਨਾ।
ਹਾਂ, ਲੋਰ ਨਾ ਪੈਸਾ ਜਿਹੜੀ ਖਾਕੀ ਜਿਹੀ ਇਹੋ ਜਿਹੀ ਆ, ਕਿਹੜਾ ਕਲਰ ਨਾ।
ਇੱਕ ਉਹ ਕਲਰ ਉੱਪਰ।
ਆਹ
ਹਾਂ,
ਲਓ ਜੀ, ਤੁਸੀਂ ਚੈੱਕ ਕਰੋ ਮੈਡਮ, ਜਿਹੜਾ ਤੁਹਾਨੂੰ ਪਸੰਦ ਆਉਂਦਾ।
ਮੈਂ ਚੈੱਕ ਕਰਨੀ ਪਾਉਣੇ ਵਾਲਿਆਂ ਨੂੰ ਹੋਵੇ ਨਾ ਸੈੱਟ ਫੇਰ ਆ ਨਾ।
ਨਹੀਂ ਚਲੋ ਕੋਈ ਗੱਲ ਨਹੀਂ, ਤੁਸੀਂ ਚਾਹੇ ਸਾਡਾ ਕੰਮ ਹੈ ਜੀ ਕੱਪੜਾ ਦਿਖਾਉਣਾ, ਤੁਸੀਂ ਪਸੰਦ ਆਪ ਕਰਨਾ ਤੇ ਕੱਪੜਾ ਜਿੰਨਾ ਤੁਸੀਂ ਕਹੋਗੇ ਅਸੀਂ ਤੁਹਾਨੂੰ ਦਿਖਾਈ ਜਾਣਾ।
ਹਾਂ,
ਤੇ ਇਹਦੇ ਵਿੱਚ ਵੀ ਦੇਖ ਲਓ ਜੀ, ਆਹ
ਰੰਗ ਸਾਰੇ ਸੋਹਣੇ ਨੇ।
ਰੰਗ ਸਾਰੇ ਸੋਹਣੇ, ਠੀਕ ਹੈ। ਤੇ ਆਹ ਵੀ ਚੀਜ਼ ਦੇਖ ਲਓ ਜੀ,
ਹਾਂ, ਇਹ ਵੀ ਸੋਹਣਾ।
ਹੋਰ ਕੁਝ ਦੇਖਣਾ ਜੀ? ਤੇ ਆਹ ਵੀ ਦੇਖ ਲਓ ਜੀ, ਲਓ।
ਬਸ ਕਰੋ।
ਅੱਛਾ ਠੀਕ ਆ। ਤੇ ਆਹ ਵੀ ਰੰਗ ਬਹੁਤ ਮੈਡਮ ਅੱਜ ਕੱਲ੍ਹ ਚੱਲਦਾ ਹੀ, ਇਹ ਟ੍ਰੈਂਡ ਵਿੱਚ ਆ ਰੰਗ ਇਹ ਸਾਰੇ,
ਤੁਸੀਂ ਤਾਂ ਸਾਰੇ ਰੰਗ ਲਈ ਫਿਰਦੇ ਖੋਲ ਕੇ।
ਚੈੱਕ ਕਰੋ ਜੀ। ਦੇਖੋ ਆਹ ਵੀ ਟ੍ਰੈਂਡ ਵਿੱਚ ਆ ਪੂਰਾ।
ਤੁਹਾਨੂੰ ਸਾਰਾ ਪਤਾ ਟ੍ਰੈਂਡ ਕਿਹੜਾ ਚੱਲਦਾ ਅੱਜ ਕੱਲ੍ਹ।
ਹਾਂ, ਇਹ ਉਹਦੇ ਵਿੱਚ ਕੱਪੜਾ ਆ ਗਿਆ, ਕਰਾਸ਼ੀਏ ਚ ਆ ਗਿਆ, ਆਹ ਵਾਈਟ ਆ ਗਿਆ, ਪਰ ਲੇਕਿਨ ਵਾਈਟ ਆਪਾਂ ਨੇ ਲੈਣਾ ਨਹੀਂ, ਛੇਤੀ ਲਿਬੜ ਜਾਂਦਾ। ਐ ਨਾ ਕਰ ਜਾਣੀ, ਪਤਾ ਕਿੰਨਾ ਕੱਪੜਾ ਚੱਲਦੇ ਅੱਜ ਕੱਲ੍ਹ ਇਹ ਚੀਜ਼ਾਂ, ਪਤਾ ਤੈਨੂੰ? ਤੈਨੂੰ ਦੱਸਦਾ ਮੈਂ। ਆਹ ਵੀ ਬਹੁਤ ਗੱਲ ਅੱਜ ਕੱਲ੍ਹ ਚੱਲਦੀ, ਜਿੰਨੀ ਛੋਟੀ ਮਤਲਬ ਹਲਕੀ ਹੈ ਨਾ ਚੀਜ਼, ਉਨੀ ਵਧੀਆ।
ਇਹਦੇ ਨਾਲ ਆ ਇਹ ਮੈਚਿੰਗ।
ਹਾਂ, ਇਹਦੇ ਨਾਲ ਮੈਚ ਕਰਿਆ ਹੋਇਆ ਇਹ। ਹਾਂ ਦੇ
ਹਾਂ, ਇਹ ਲੈ ਸਕਦੇ ਤੁਹਾਡਾ ਪੈ ਸਕਦਾ।
ਹੈਂ ਪੈ ਸਕਦਾ ਨਾ ਇਹ।
ਤੁਸੀਂ ਏਦਾਂ ਦਾ ਕੱਪੜਾ ਪਾਉਂਦੇ ਹੋ ਨਾ, ਇੰਨੀ ਗਰਮੀ ਨਹੀਂ ਹੈਗੀ ਵਿੱਚੋਂ ਇਹਨਾਂ ਵਾਲੇ।
ਹਾਂ
ਇਹ ਜੱਫੀ ਵਾਲੇ ਨਾਲ ਦਾ ਹੈ, ਜਿੱਦਾਂ ਜੱਫੀ ਲੈ ਕੇ
ਹਾਂ, ਇਹ ਜ ਜਹਾਂ ਜਹਾਂ ਜੱਪੀ ਲੈ ਗਿਆ ਤਾਂ, ਪਰ ਇਹਦੇ ਨਾਲ ਇਹਨਾਂ ਨੇ ਆਹ ਮੈਚ ਕਰਤਾ।
ਲੈ ਲਓ।
ਹੈਲੋ, ਹਾਂ ਠੀਕ ਆ, ਆ ਦੱਸੀ ਤਾਂ।
ਮੂੰਹ ਦੇਖੇ।
ਚਲੋ ਬਾ- ਹੁਣ ਬਾਅਦ ਚ ਤੁਹਾਨੂੰ ਮਿਲਦੇ ਹਾਂ। ਬੰਦਾ ਸਾਡਾ ਬਾਹਰ ਚਲੇ ਗਿਆ ਤੇ ਜਦ ਤੱਕ ਅਸੀਂ ਕਰਦੇ ਹਾਂ ਇਹਦਾ ਜਿਹ 'ਚ ਸਾਈ ਚੁਆਇਸ ਕਰਦੇ ਹਾਂ ਆਪਣੀ ਵੀ ਕਿਹੜੀ ਚੀਜ਼ ਲੈਣੀ ਕਿਹੜੀ ਨਹੀਂ।
ਆ ਲਾ ਫਿਰ।
ਤੁਹਾਡੀ ਤਾਂ ਮੈਂ ਲੈ ਗਿਆ ਇੱਕ ਬਲੈਕ
ਸ਼ੀਸ਼ਾ ਦੇਖਿਓ, ਐਦੀ ਲਾ ਕੇ ਦੇਖ।
ਅੱਜ ਤੁਹਾਨੂੰ ਨਾ ਤੋਰਨਾ ਹੀ ਨਹੀਂ ਹੈਗਾ।
ਇਹਨਾਂ ਨੂੰ ਲਾਸਾਂ ਦੇ ਕੱਪੜਾ ਦੇ ਕੇ ਹੀ ਭੇਜਣਾ।
ਦੇਖ, ਸਹੀ ਆ ਗਿਆ ਹੁਣ।
ਹੈਂ।
ਵੀਰ ਜੀ ਉਹਨਾਂ ਦਾ ਵੀ ਕੋਈ ਫਾਇਦਾ ਹੋਣਾ ਚਾਹੀਦਾ, ਇੰਨੇ ਤੁਸੀਂ ਕੱਪੜੇ ਖੋਲਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਵੀ ਤਾਂ ਵੀ ਸਰ ਜੂਗਾ, ਕੋਈ ਗੱਲ ਨਹੀਂ, ਘਰ ਦਾ ਕੰਮ ਆ ਆਪਣਾ।
ਕਿਵੇਂ?
ਡਬਲ ਐਕਸਲ ਪਾਇਆ ਸੀ ਮੁੰਡਾ।
ਮੈਨੂੰ ਤੂੰ ਬ- ਬੜਾ ਹੀ ਹੋਈ ਜਾਂਦਾ ਸੀਗਾ ਕਿ
ਬੜਾ ਹੀ ਹੋਈ।
ਆਹ ਫਿਰ ਹੁਣ ਹਰੇਕ ਕੱਪੜਾ ਨਹੀਂ ਠੀਕ ਆ, ਬਿਲਕੁਲ ਵੀ ਠੀਕ ਆ, ਵੈਸੇ ਹੀ ਲੱਗਦਾ।
ਸ਼ੀਸ਼ਾ ਦੇਖੋ ਵੈਸੇ ਠੀਕ ਆ, ਸ਼ੀਸ਼ਾ ਦੇਖ। ਤੈਨੂੰ ਲੱਗਦਾ ਐ ਨਾ ਤੇ ਇਹਦੇ ਕਦੇ ਪਾ ਲਿਆ ਕਰ ਨੂੰ ਵਿਚਾਰੇ ਸੋਹਣਾ ਲੱਗਦਾ ਇਹਦੇ ਨਾਲ। ਹੁਣ ਸ਼ੀਸ਼ਾ ਦੇਖ ਰਿਹਾ ਕਰ ਤੇ ਮਿੰਟ ਹੈ ਚੱਲ ਫਿਰ ਤਾਂ ਸ਼ੀਸ਼ਾ ਦੇਖਣ ਦਾ ਸੋਹਣਾ ਲੱਗਦਾ ਕਿਆ ਉਹਦੇ
ਹੂੰ।
ਮੈਂ ਕਾਹਤੇ ਸੋਹਣਾ ਲੱਗਦਾ?
ਬਾਰੇ ਦਾ ਮੈਂ ਬਿਮਾਰੀ
ਪਤਾ ਕਾਹਤੇ ਸੋਹਣਾ ਲੱਗਦਾ, ਕਾਹਤੇ ਸੋਹਣਾ ਲੱਗਦਾ।
ਬੰਦਾ ਹੀ ਸੋਹਣਾ।
ਦੇਖ ਲੈ ਫਿਰ ਇਹਨਾਂ ਦੋ ਤਿੰਨ
ਠੀਕ ਲੱਗਦਾ?
ਹੂੰ,
ਸੋਹਣਾ ਲੱਗਦਾ।
ਪੱਕੀ ਗੱਲ ਆ? ਤੁਸੀਂ ਦੱਸਿਓ ਜੀ ਮੈਨੂੰ ਕਮੈਂਟ ਮਾਰ ਕੇ ਕਿਵੇਂ ਲੱਗਦਾ।
ਸੋਹਣਾ ਲੱਗਦਾ।
ਤੇ ਹੁਣ ਤਾਂ ਇਹੀ ਦੇ ਕੇ ਤੋਰਨੇ ਮੈਨੂੰ।
ਜ਼ਿਆਦਾ ਵਧੀਆ ਮੇਰੇ ਹਿਸਾਬ ਨਾਲ ਮੈਚਿੰਗ ਕਰਦੀ ਜੈਸੀ ਦੀ
ਬਲੈਕ ਰੰਗ ਦੀ ਕਿੱਦਾਂ ਲੱਗੂਗੀ?
ਨਹੀਂ, ਬਲੈਕ ਨਹੀਂ ਲੱਗਦਾ, ਉਹ ਲਾਈਟ ਡਾਰਕ ਜ਼ਿਆਦਾ ਰੈੱਡ, ਉਸ ਹਿਸਾਬ ਨਾਲ ਮੈਚਿੰਗ ਕਰੀ ਹੈ, ਜ਼ਿਆਦਾ ਸੋਹਣਾ ਲੱਗਦਾ।
ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਬਾਅਦ ਚ।
ਫੋਮ ਦੇ ਬੂਟ ਮੰਮੀ ਨੂੰ ਲੈਣੇ ਆ, ਨੰਬਰ ਸੇਮ ਅੱਠ ਨੰਬਰ ਦਿਖਾ ਦਿਓ।
ਅੱਠ ਨੰਬਰ ਦੇ ਫੋਮ ਦੇ ਬੂਟ ਲਿਆ ਦੇ।
ਹਾਂਜੀ, ਚਲੋ ਚਲੋ ਚਲੋ, ਆ ਦੇਖਿਓ।
ਐਦਾਂ ਦੇ ਇਦਾਂ ਦੇ ਫੋਮ ਦੇ, ਮਤਲਬ ਜਿਹੜੇ ਆਪਣੇ ਉੱਥੇ ਕਮਰੇ 'ਚ ਆਏ ਪਿਆ ਨਵਾਂ ਤਾਜ਼ਾ ਮਾਲ,
ਦਿਖਾਇਓ ਕਿਹੜੇ।
ਇਦਾਂ ਦੇ ਬੂਟ।
ਹਾਂ, ਇਦਾਂ ਦੇ ਬੀਬੀ ਨੂੰ ਲੈ ਕੇ ਜਾਣੇ ਆ ਜੀ।
ਹਾਂ, ਬੀਬੀ ਦੀ ਟੌਰ ਬਣਾਉਣੀ ਆ ਆਪਾਂ ਨੇ, ਗੱਲ ਕੋਈ ਨਹੀਂ।
ਟੌਰ ਬਣਾਉਣੀ ਆ। ਜੇ ਮਾਂ ਦੀ ਟੌਰ ਆ ਤਾਂ ਹੀ ਅਸੀਂ ਚੰਗੇ ਲੱਗਦੇ ਆ, ਕਿ ਨਹੀਂ ਜੀ?
ਬਿਲਕੁਲ, ਪਹਿਲਾਂ ਮਾਂ ਪਿਓ ਦੀ ਟੌਰ, ਫੇਰ ਬੱਚਿਆਂ ਦੀ ਟੌਰ, ਫੇਰ ਆਪਣੀ ਟੌਰ ਹੁੰਦੀ ਹੈ।
ਫੇਰ ਦੇਖਾਂਗੇ ਅਸੀਂ ਆਪਣੇ ਬਾਰੇ, ਫੇਰ ਬੱਚਿਆਂ ਦੀ ਟੌਰ, ਫੇਰ ਬੱਚੇ।
ਹਾਂਜੀ, ਆਪਣੀ ਤਾਂ ਆਪੇ ਬਣ ਜਾਂਦੀ ਆ ਅੰਕਲ ਜੀ, ਜੇ ਮਾਂ ਬਾਪਾ ਦੀ ਟੌਰ ਆ ਤਾਂ ਸਾਡੀ ਵੀ ਆ।
ਹੂੰ?
ਹਾਂ
ਮਾਂ ਬਾਪਾਂ ਦੀ ਟੌਰ ਹੈ ਜਾਂ ਬੱਚਿਆਂ ਦੀ ਟੌਰ ਹੈ?
ਹਾਂ।
ਹਾਂ, ਮਾਂ ਬਾਪਾਂ ਨਾਲੇ ਟੌਰ ਆ,
ਆਪ ਵਧੀਆ ਵਧੀਆ ਪਹਿਨੇ ਹੋਣ, ਬੱਚਿਆਂ ਦੇ ਇਹੋ ਜਿਹੇ ਪਾਏ ਹੋਣ, ਫੇਰ ਨਹੀਂ ਚੰਗਾ ਲੱਗਦਾ।
ਫੇਰ ਵੀ ਨਹੀਂ ਚੰਗਾ ਲੱਗਦਾ।
ਬੱਚਿਆਂ ਦੀ ਜ਼ਿਆਦਾ ਟੌਰ ਚਾਹੀਦੀ ਹੈ।
ਨਹੀਂ, ਜੇ ਸਿਆਣਾ ਚੰਗਾ ਲੱਗੂਗਾ ਨਾਲ
ਨਹੀਂ ਨਹੀਂ ਜੀ,
ਹਾਂ,
ਬੱਚੇ ਹੀ ਤਾਂ ਉਹੀ ਟੌਰ ਬਣ ਜਾਂਦੀ ਆ ਵੀ ਹਾਂ ਯਾਰ ਵੀ ਮਾਂ ਬਾਪਾਂ ਨੂੰ ਬੜੀ ਕੇਅਰ ਕਰਦਾ ਬੰਦਾ।
ਨਹੀਂ ਨਹੀਂ, ਮਾਂ ਪਿਓ ਦੀ ਟੌਰ ਪਹਿਲਾਂ,
ਪਹਿਲਾਂ ਉਹਨਾਂ ਨੇ ਸਾਡੇ ਪਰ ਹਿੰਮਤ ਲਾਈ।
ਹਾਂ ਹਾਂ, ਫੇਰ ਆਪਣੀ ਬਾਤ।
ਫੇਰ ਆਪਣੇ ਬੱਚਿਆਂ ਦੀ ਟੌਰ, ਬਾਅਦ ਚ ਆਪਣੀ ਟੌਰ ਹੈ।
ਸਹੀ ਗੱਲ ਆ ਤੁਹਾਡੀ। ਲੈ ਬਈ, ਕਿੰਨਾ ਨੰਬਰ?
ਮਾਂ ਪਿਓ ਦਾ ਸਭ ਤੋਂ ਪਹਿਲਾਂ,
ਅੱਠ ਨੰਬਰ ਆ ਨਾ?
ਹਾਂਜੀ ਹਾਂਜੀ, ਫਿਰ ਆ ਜਾਣਾ ਮੈਨੂੰ ਦਿਖਾ ਦਿਓ।
ਹਾਂ, ਅੱਠ ਨੰਬਰ ਦਾ। ਹਾਂ ਬਸ ਹਾਂ।
ਜਿਹੜਾ ਸੇਮ ਹੀ ਆ।
ਮਾਂ ਪਿਓ ਦੀਆਂ ਭਾਈ,
ਜਾਣੀ ਕਿ ਉਹ ਚੀਜ਼ ਜੀ ਦਿਖਾਈ ਯਾਰ ਵੀ ਜਿਹੜੀ ਚੁਭੇ ਨਾ, ਮਾਤਾ ਨੇ ਪਾਉਣੇ ਆ ਕਿਉਂਕਿ ਸਿਆਣੀ ਆ ਵੀ ਜਿਵੇਂ।
ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ।
ਠੀਕ ਆ, ਨਰਮ ਆ ਨਾ ਇਹ? ਹਾਂ ਬਸ ਠੀਕ ਆ।
ਮਾਂ ਪਿਓ ਦੀਆਂ ਸੀਸਾਂ ਤਾਰ ਦਿੰਦੀਆਂ।
ਉਹ ਵੀ ਨਾ ਪਤਾ ਕਿਆ ਹੈ ਚੀਜ਼,
ਤਾਰ ਦਿੰਦੀ ਆ ਜੀ। ਤਾਂ ਹੀ ਬਾਬੇ ਨਾਨਕ ਦੀ ਕਿਰਪਾ ਨਾਲ ਇੱਥੇ ਤੱਕ ਪਹੁੰਚੇ ਹਾਂ ਜੀ ਅਸੀਂ। ਬਹੁਤ ਵਧੀਆ।
ਤੇ
ਹੋਰ ਕਿਹੜੀ ਲੈਣੀ ਆ?
ਅਸੀਂ ਚਾਰ ਭਰਾ ਹਾਂ, ਕਿਉਂਕਿ
ਹਾਂਜੀ, ਤੂੰ ਦੇਖ ਬੀਬੀ ਦੀ ਬੀਬੀ ਦੀ ਚੁਆਇਸ ਤੈਨੂੰ ਕਿਹੜੀ ਲੱਗਦੀ ਆ ਉਹ ਦੇਖ ਲੈ।
ਤਿੰਨ ਤਿੰਨ ਬੱਚੇ ਆ, ਤਿੰਨੇ ਕੈਨੇਡਾ,
ਮੰਮੀ ਨੇ ਤਾਂ ਦੋਏ ਪਾ ਲੈਣੇ ਆ।
ਤੁਹਾਡੇ ਹਨਾ ਜੀ। ਚਲੋ ਵਧੀਆ ਗੱਲ ਆ ਜੀ। ਦੇਖੋ
ਜਾਣੀ ਉਹਨਾਂ ਦੇ ਸੀਸਾਂ ਦੇ ਤਾਰੇ।
ਸੀ ਬਜ਼ੁਰਗ ਦੀ ਸੀਸ ਤਾਰਦੀ ਆ, ਗੱਲ ਪੱਕੀ ਆ ਜੀ,
ਹਾਂ
ਆ ਵੀ ਠੀਕ,
ਸਿਆਣੇ ਦੀ ਸੀਸ ਤਾਰਦੀ ਆ ਕਿ ਨਹੀਂ ਜੀ?
ਬਿਲਕੁਲ।
ਹਾਂ, ਕਿਹੜਾ?
ਉਹ ਵਾਲਾ
ਆਹ ਵਾਲਾ। ਹੁਣ ਤੇਰਾ
ਠੀਕ ਹੈ, ਬਸ ਇਹ ਮੈਂ ਤਾਂ ਫੇਰ ਲੈ ਕੇ ਜਾਊਂਗੀ।
ਫੇਰ ਤਾਂ ਫੇਰੇ ਰਹਿ ਜਾਣੀ ਆ, ਫੇਰ ਤਾਂ ਫੇਰੇ ਜਿਹੜਾ ਹੁਣ ਕੰਮ ਹੋ ਜਵੇ ਉਹਦੇ ਵਰਗੀ ਰੀਸ ਨਹੀਂ, ਕਿ ਨਹੀਂ ਅੰਕਲ?
ਬਸ ਫਿਰ ਆਹ ਦੋਨੇ ਠੀਕ ਆ, ਆਹ ਦੋਨੇ।
ਕਿਹੜੇ?
ਦੋਨੇ ਆਹੀ। ਜਿਹੜਾ ਮੰਮੀ ਨੂੰ ਪਸੰਦ।
ਤੈਂ ਕਿਹੜਾ ਲੈਣਾ?
ਬਸ ਆਹ ਦੋ ਜੋੜੇ।
ਤੈਂ ਵੀ ਆਹੀ ਲੈਣੇ ਆ?
ਹਾਂ, ਨਹੀਂ, ਦੋ ਹੀ ਜੋੜ। ਹਾਂ, ਮੈਂ ਵੀ ਇਹੀ ਲੈਣੇ।
ਨਹੀਂ, ਜਦ ਤੁਹਾਡੇ ਕੋਲ ਟਾਈਮ ਹੁੰਦਾ ਆਹੀ ਬਣਾਈ ਜਾਂਦੇ ਤੁਸੀਂ ਹੈਂ।
ਕੁਛ ਹੋਰ ਦੇਖਣ ਲੱਗੀ ਆ, ਦੇਖ ਲਾ।
ਇਹ ਆ ਜਾਣਾ ਉਹਨਾਂ ਦੇ ਪੰਜਾ ਤੋੜੇ ਹੀ ਉਤਰੂਗਾ।
ਨਹੀਂ, ਇਹ ਘਰ ਦੇ ਤੇ ਇਹ ਮਾਤਾ ਦੇ ਕੋਈ ਸੇਮ ਪੰਜਾ, ਸੇਮ ਹੀ ਆਉਂਦਾ ਇਹਨਾਂ ਦੇ ਪੰਜਾ।
ਮੈਂ ਪਤਾ ਅੰਕਲ, ਜਿੱਦਾਂ ਹੁਣ ਬਾਜ਼ਾਰ ਨੂੰ ਆਉਣੀ ਆ ਹਨਾ, ਵੀ ਇਹਦੀ ਟੌਰ ਜੀ ਜ਼ਿਆਦਾ ਥੋੜੀ ਜਿਹੀ ਹੈ ਨਾ ਜੁੱਤੀ।
ਚੱਲ ਟੌਰੇ ਦੇਖੀ ਬਾਈ ਤੂੰ ਘਰ ਨੂੰ ਨਾ ਪਾਈ।
ਨਾ ਨਾ, ਘਰ ਆ ਫਿਰ ਆਹ ਇਹੀ ਛੇਤੀ ਸੁੱਕ ਜਾਂਦਾ ਕੱਪੜਾ ਰੱਸੀ।
ਹਾਂ ਹਾਂ,
ਚਲ ਜਿਹੜਾ ਮੰਮੀ ਨੂੰ ਪਸੰਦ ਆ ਗਿਆ ਉਹ ਲੈ ਲੈਣਗੇ, ਕੋਈ ਚੱਕਰ ਨਹੀਂ।
ਹੁਣ ਤਾਂ ਕਿਹੜਾ ਕਿਹੜਾ ਦਿੱਤਾ?
ਇੱਕ ਆਹ, ਇੱਕ ਹੋਰ ਕਰੀ ਬੁੱਢੀ ਆਹ, ਇੱਕ ਮਾਂ ਕਹਿੰਦੀ ਸੀ ਆ ਵੀ ਵਧੀਆ ਸੀ। ਬੂਟ ਤਾਂ ਸਾਰੇ ਸੋਹਣੇ ਨੇ।
ਹਾਂ,
ਇੱਕ ਆਹ ਲੈ ਲੈਂਦੇ ਆ ਬਸ, ਆਹ ਠੀਕ ਹੈ।
ਬਸ ਆਹ ਕੱਢ ਦੇ ਬਾਈ ਦੋ ਜੋੜੀਆਂ, ਇੱਕ ਮਾਤਾ ਵਾਸਤੇ, ਇੱਕ ਇਹਦੇ ਵਾਸਤੇ।
ਹਮ।
ਚੱਲ ਬਸ ਨਾ।
ਜਿਹੜਾ ਮੰਮੀ ਨੂੰ ਪਸੰਦ ਆ ਗਿਆ ਮੰਮੀ ਲੈ ਲੂਗੀ ਜਿਹੜਾ।
ਤੇ ਚਲੋ ਬਾਕੀ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਘਰ ਜਾ ਕੇ ਮਾਤਾ ਨਾਲ ਮਿਲਣਾ ਗੱਲ ਕਰਦੇ। ਕਿਆ ਹੋਇਆ ਤੈਨੂੰ?
ਤੈਂ ਵੀ ਲੈਣੇ ਆ, ਤੂੰ ਲੈ ਗਿਆ। ਤੂੰ ਰੱਖਦਾ ਤੂੰ ਰੱਖਦਾ ਨਹੀਂ।
ਤੂੰ ਲੈ ਤਾਂ ਗਿਆ। ਉਹ ਯਾਰ ਮੁੰਡੇ ਦੀ ਸੁਣ ਲੈ ਯਾਰ, ਤੈਨੂੰ ਬੁਲਾਉਂਦਾ ਉਹ ਕਹਿੰਦਾ ਮੈਨੂੰ ਜੁੱਤੀ ਦਿਖਾ।
ਮੈਨੂੰ ਤਾਂ ਮੋਬਾਈਲਾਂ ਬਾਰੇ ਨੌਲੇਜ ਹੈ ਨੀ ਗੀ।
ਜੀ ਬੀਬੀ ਨੂੰ ਦਿਖਾ ਦੇ ਮਾੜਾ ਸਮਾਨ। ਬੀਬੀ ਕਿੱਥੇ ਆ? ਬੀਬੀ ਕਿੱਥੇ? ਬੀਬੀ ਰੋਟੀ ਬਣਾਉਣ ਲੱਗੇ, ਸਾਡੀ ਬਣਾਉਣ ਲੱਗੀ ਆ ਰੋਟੀ ਨਾਲ ਸਾਡੀ।
ਹਾਂ, ਥੋੜੀ ਵੀ ਬਣਾ ਦੇਣੀ ਹੈ ਲੈ।
ਦੇਖ ਉੱਧਰ ਦੇਖ
ਆ ਪਾ ਕੇ ਦੇਖੀ।
ਉਹ ਪੁੱਤ ਕਾਹਨੂੰ ਖਿੱਚਲਾ ਕਰਨੀ ਤੇਰੀ।
ਨਾ ਲੈ ਬੂ ਠੀਕ ਆ?
ਹਾਂ, ਬੂਟ ਤਾਂ ਠੀਕ ਹੈ।
ਪਾ ਕੇ ਦੇਖ ਵੇ ਤੂੰ।
ਆ ਜਾਣੇ ਨੇ, ਇਹਦਾ ਚਾਂਦੀ ਦਾ ਮੇਰੇ ਕੋਲ ਹੈ। ਹਾਂ, ਠੀਕ ਹੈ।
ਇੱਕ ਆਏ ਆ ਦੋਹਾਂ ਚੋਂ ਕੋਈ ਪਾ ਲਾ ਜਿਹੜਾ ਤੈਨੂੰ ਠੀਕ ਲੱਗਦਾ।
ਜਿਹੜਾ ਤੁਹਾਨੂੰ ਪਸੰਦ ਆ ਲੈ ਲਓ।
ਨਹੀਂ, ਮੈਨੂੰ ਤਾਂ ਕੋਈ ਚੱਕਰ ਨਹੀਂ, ਆਹੋ ਠੀਕ ਹੈ ਮੈਨੂੰ ਤਾਂ।
ਉਹ ਤਾਂ ਨਹੀਂ ਹੈਗਾ ਭਾਰੀ ਦਾ ਨਹੀਂ, ਭਾਰੀ ਤਾਂ ਨਹੀਂ ਜ਼ਿਆਦਾ।
ਨਾ ਨਾ, ਠੀਕ ਹੈ, ਘੁੰਮਦੇ ਹੈ।
ਹਾਂਜੀ।
ਹਾਂ
ਅੰਗਦ
ਉਹ ਦੂਜੇ ਆਪਣਾ ਬਣਾ ਲਿਆ।
ਬੈਠ ਗਿਆ।
ਹਾਂ, ਉਹ ਨਿਆਣੇ ਨਹੀਂ ਗਏ।
ਪੈ ਜਾ, ਮੈਂ ਹੱਥ ਨਾਲ ਲਾਉਂਗਾ ਮੱਥਾ।
ਇੱਧਰ ਨੂੰ ਕਰੋ। ਚਲੋ ਕਰ ਲਓ।
ਦੇਖ ਤਾਂ ਬੀਬੀ, ਤੁਰ ਕੇ ਦੇਖ ਮਾੜਾ ਤੁਰ ਕੇ।
ਲੈ।
ਹਾਂ ਦੱਸ
ਠੀਕ ਹੈ।
ਠੀਕ ਆ? ਉਹ ਤਾਂ ਲੱਗਦਾ ਕੋਈ ਬਾ ਠੀਕ ਆ।
ਨਾ ਨਾ।
ਇਧਰ ਪਸੰਦ ਆ ਇੱਕ ਨਹੀਂ ਆ ਭਾਈ, ਆ ਦੇਖ ਲਾ।
ਹਾਂ। ਨਹੀਂ ਨਹੀਂ, ਇਹ ਵੀ ਠੀਕ ਹੈ।
ਚੱਲ ਭਾਈ ਆ ਲੈ ਲੈ ਚੱਲ ਬੀਬੀ ਨੇ, ਤੂੰ ਆਹ ਲੈ ਲਾ।
ਜਿਹੜਾ ਹੀ ਪਸੰਦ ਆਵੇ ਮੰਮੀ ਨੂੰ।
ਠੀਕ ਹੈ।
ਖੁੱਲ ਜਾਣਾ ਕੁਛ, ਥੋੜੇ ਜਿਹੇ ਖੁੱਲਣਗੇ ਵੀ ਨਾ।
ਹਮ ਠੀਕ ਹੈ। ਠੀਕ ਹੈ।
ਮੈਂ ਵੀ ਆਹੀ ਲੈ ਕੇ ਆਈ ਜਿਹੜੇ ਸੁੱਕਦੇ ਨਹੀਂ ਮੇਰੇ ਵੀ ਕੱਪੜੇ।
ਹਾਂ,
ਚੱਲੀਏ ਫਿਰ ਆਪਾਂ, ਅਸੀਂ ਹੁਣ ਚੱਲੀਏ।
ਰੋਟੀ ਲੈ ਜਾਓ। ਹਾਂ।
ਦੇਖ ਦੇਖੋ ਹੁਣ।
ਉਹ ਕਰਾਂਗੇ ਜਾ ਕੇ ਚੌਲੇ ਬੀਬੀ ਬਣਾਉਣੇ ਆ, ਚੌਲ ਖਾ ਲੈਣੇ ਅਸੀਂ, ਚੌਲ ਬਣਾਏ ਹੋਏ ਆ।
ਹਾਂ, ਉਹ ਥੋੜੀ ਮਾਰਦੀ ਹੈ ਪੁੱਤ, ਮੈਂ ਤਾਂ ਕੁਛ ਨਹੀਂ।
ਚੱਲੀਏ ਚੱਲ ਫੇਰ ਚੱਕ।
ਚਲੋ ਚਲੋ।
ਨਹੀਂ ਬਸ ਚੱਲੀਏ, ਚੱਲ ਫੇਰ ਚੱਲੀਏ।
ਨਹੀਂ ਨਹੀਂ, ਅੰਗਦ ਨੂੰ ਲਿਆਈ ਦੋ ਸੂਟ।
ਲਿਆਂਦਾ ਹੀ ਨਾ।
ਦੋ ਲਿਆਈ।
ਹੂੰ, ਦੋ ਲਿਆਨੇ ਇਹਨੂੰ।
ਗੋਲ ਗੱਪੇ।
ਹੂੰ, ਗੋਲ ਗੱਪੇ।
ਮਨਿੰਦਰ ਇਹ ਤੁਸੀਂ ਤੁਸੀਂ ਪਿੱਛੇ ਦਾ ਹਾਲ, ਪਿੱਛੇ ਤੋਂ ਦੇਖੀ ਨਾਲ ਪਜਾਮੇ ਦਾ ਹਾਲ। ਇਹ ਕੱਪੜੇ ਕਿਵੇਂ ਲਵੇੜੇ ਆ ਮੁੰਡੇ ਨੇ!
ਤਾਂ ਬਹੁਤ ਹੁੰਦੇ ਤਾਂ ਮੈਂ ਮੈਂ ਨਹੀਂ ਹਾਂ, ਮੇਰੇ ਕਹੇ ਤੇ ਨਹੀਂ ਹਟਦੇ।
ਹਾਏ
ਇਹ ਕੱਪੜੇ ਬਹੁਤ ਲਵੇੜਦਾ ਇਹ।
ਆ ਦੇ ਤਾਂ ਨਾਲ ਆ ਇਹ।
ਆਹ ਸੂਟ ਹੈ ਨਾ, ਫਾੜ ਕੇ ਦਿੱਤਾ ਸੀ, ਦੁਬਾਰਾ ਚ ਕੱਟ ਕੇ ਮੂਹਰੀਆਂ ਦੁਬਾਰਾ ਜੋੜੀਆਂ ਨੇ।
ਵਧੀਆ ਹੈ, ਵਧੀਆ ਹੈ ਫਿਰ, ਵਧੀਆ ਹੈ।
ਥੱਲੇ ਤਾਂ ਇੰਨੀ ਮੂਹਰੀਆਂ ਗਲੀਆਂ ਕੱਢਦੀਆਂ।
ਹਾਂ।
ਆ
ਨਵਾਂ ਸੂਟ ਆ, ਪਤਾ ਕਿੰਨੇ ਦਾ ਆਇਆ ਤਾ?
ਦੂਈ ਵਾਰੀ ਪਾਇਆ,
ਸੋਲਾਂ ਸੌ ਰੁਪਏ ਦਾ।
ਦੂਈ ਵਾਰੀ ਪਾਇਆ।
ਮਨਿੰਦਰ, ਨਾ ਲੀਟੇ ਕਰਦਾ ਸੀ ਪਰ।
ਨਹੀਂ, ਮੈਂ ਤਾਂ ਜਦ ਵੱਢ ਕੇ ਥੱਲੇ ਤੋਂ ਹੀ ਦੁਬਾਰਾ ਸਿਉਣ ਮਾਰੀ ਆ, ਇਹਨੇ ਮੂਹਰੀਆਂ ਹੀ ਪਾੜਤੀਆਂ।
ਸੋਲਾਂ ਸੌ ਦਾ ਲਿਆਂਦਾ ਤਾ।
ਲੀਟੇ ਨਾ ਕਰ ਪੁੱਤ, ਚੰਗਾ।
ਉਹ ਤੇ ਆਰਾਮ ਨਾਲ ਖੇਲੀ ਦੇ ਕੱਪੜੇ ਵੀ ਨੇ।
ਇੱਕ ਵਾਰ ਨਹੀਂ ਦਾ ਪੁੱਤ ਪਾਇਆ ਸੂਟ, ਇੱਕ ਵਾਰ ਆ, ਦੂਈ ਵਾਰ ਪਾਇਆ ਸਿਰਫ ਓਨਲੀ।
ਆ ਮੈਨੂੰ ਤਾਂ ਛੱਡੋ, ਆ ਦੇਖੋ। ਕਿਹਨੂੰ ਸਮਝਾਉਂਦੇ ਤੁਸੀਂ? ਪਰ ਇੱਕ ਗੱਲ ਦੇਖਿਆ ਤੇ ਇੱਕ ਗੱਲ ਦੇਖੀ ਮਨਿੰਦਰ, ਇੱਕ ਗੱਲ ਦੇਖ, ਤੇਰੇ ਨਾਲ ਤੇਰਾ ਫਰੈਂਡ ਆ, ਇਹ ਇਹਦੀ ਪਜਾਮੀ ਦੇਖ ਮਾੜੀ ਜੀ।
ਆਪਣੀ ਦੇਖੀ।
ਨਹੀਂ, ਉਹ ਨਹੀਂ, ਆਪਣੀ ਦੇਖੀ ਨਹੀਂ, ਇਹਦੀ ਪਜਾਮੀ ਦੇਖੀ। ਤੂੰ ਪਾ ਲੂੰਗਾ ਇਹਦੀ ਪਜਾਮੀ? ਤੂੰ ਕਹੂੰਗਾ ਕਿ ਤਾਂ ਮੈਂ ਗਰਮ ਆ, ਇੱਕ ਕਹੂੰਗਾ ਕੁੜੀਆਂ ਵਾਲੀ ਆ, ਦੇਖ ਲੈ ਮੁੰਡਾ ਪਾਈ ਫਿਰਦਾ।
ਨਾ, ਇਹ ਤਾਂ ਮੁੰਡਾ ਪਾ ਲੈਂਦਾ ਜੇ ਜੇ ਉਹਨੇ ਕੱਪੜੇ।
ਇਹ ਨਹੀਂ ਪਾਉਂਦਾ, ਇਹ ਤਾਂ ਨਾ।
ਚੱਲ ਜਾ ਭੱਜ ਜਾ, ਅੰਗਦ ਦੇ ਕੱਪੜੇ ਦਿਖਾ ਬੀਬੀ ਨੂੰ, ਲੈ ਕੇ ਚੱਲੀਏ।
ਉਹ ਨਾ ਚਿੱਟਾ ਜਿਹਾ ਝੋਲਾ ਜਿਹੜਾ ਚੱਲਦਾ ਉੱਪਰ ਤੇ।
ਦਿਖਾਈ ਮਾੜਾ ਬੀਬੀ ਨੂੰ। ਆ ਬੀਬੀ, ਆ ਦਿਖਾ ਲਿਆਨੇ ਆ।
ਆ ਮੇਰੇ ਤੇਰੇ ਭਾਈ ਸ਼ੇਰੇ ਦੇ ਕੇ ਆਊਗਾ ਪਾਪਾ।
ਇਹਨੂੰ
ਆ ਗਿਆ ਇਹ ਤਾਂ ਅੰਡਰਵੀਅਰ
ਇੰਟਰਵੇਅਰ ਆ ਤਾਂ ਉਹ।
ਨਾ ਅੰਗਦ ਨੂੰ।
ਕੀ ਆ? ਉਹ ਬਣਾ ਇਹਨਾਂ ਦੀ ਨਿੱਕਰਾਂ ਨੇ।
ਮੇਰੇ ਤਾਂ ਪਿਆ ਹੱਥ ਹੈ।
ਮੇਰੇ ਹੋ ਗਿਆ।
ਹਾਂ, ਇਹ ਹੌਲੇ ਪਏ ਆ।
ਕੱਪੜਾ ਪਰ ਬੀਬੀ ਮਹਿੰਗਾ ਬਹੁਤ ਆ।
ਫੇਰ
ਨਹੀਂ ਨਹੀਂ, ਇਹਦਾ ਹੀ ਆ ਅੰਗਦ ਦੇ।
ਕੱਪੜਾ ਮਹਿੰਗਾ ਬਹੁਤ ਆ, ਜਿੰਨੇ ਨਿਆਣੇ ਦਾ ਕੱਪੜਾ।
ਹਾਂ।
ਮੈਂ ਲੈਣਾ ਤਾਂ ਉਹ ਕਹਿੰਦਾ ਨਾ ਲਿਆਇਓ ਮੁੰਡੇ ਨੂੰ।
ਮੇਰਾ
ਤੇਰਾ ਨਹੀਂ ਹੈਗਾ, ਇਹਦੇ ਨੇ ਅੰਗਦ।
ਤੇਰੇ ਵਾਸਤੇ ਕੁਝ ਨਹੀਂ ਹੈਗਾ ਹੁਣ, ਤੈਨੂੰ ਮੈਂ ਉਦੋਂ ਲੈ ਕੇ ਆਇਆ।
ਅੰਗਦ ਦੇ ਨਾਲ ਕਰ।
ਆਏ ਨਾ ਕਹਿ ਕਹਿ ਮੈਂ ਲਿਆਉਂਗਾ ਤੇਰੇ ਲਈ।
ਨਹੀਂ ਨਹੀਂ, ਉਹਨੂੰ ਕਹਿ ਕੇ ਆਇਆ ਮੰਮੀ ਜਾਣ ਕੇ ਤੁਹਾਨੂੰ ਕਹਿੰਦਾ, ਉਹ ਮੁੰਡਾ ਕਹਿੰਦਾ ਨਾਲ ਲਿਆਇਓ ਮੇਰੇ ਕੱਪੜਾ ਵੀ ਕਹਿੰਦਾ ਨਿਆਣੇ ਦਾ। ਇਹਦੇ ਅਲਰਜੀ ਹੁੰਦੀ ਆ ਤੇ ਨਾ ਪਾਈ ਜਦ ਤੱਕ ਤੇਰੇ ਨਹੀਂ ਆਉਂਦੇ ਇਹਦੇ ਪਾਉਂਦੇ ਨਹੀਂ। ਤੂੰ ਪਾ ਲਈ ਫਿਰ ਸਵੇਰੇ ਨਹਾ ਕੇ, ਇੱਕ ਤੂੰ ਪਾ ਲਈ, ਇੱਕ ਇਹ। ਚੱਲ ਫਿਰ ਹੁਣ ਚੱਲ, ਹੁਣ ਚੱਲ ਪੁੱਤ, ਹਨੇਰਾ ਹੁੰਦਾ ਪਿਆ ਤਾਂ ਸਵੇਰੇ।
ਮੈਂ ਚੱਲ ਚੱਲੀ, ਛੇਤੀ ਆ ਜਾ, ਮੈਂ ਵੀ ਸਵੇਰੇ ਕੰਮ 'ਤੇ ਜਾਣਾ ਪਈ ਦੂਰ ਕਿਤੇ। ਆ ਜਾ, ਚੱਲ ਚੱਲ ਮੇਰੀ ਬੀਬੀ ਫਿਰ ਚੱਲੀਏ, ਜਾ।
ਬਾਏ ਕਹਿੰਦਾ, ਬਾਏ।
ਚੱਲਿਆ।
ਆ ਪਹਿਲਾਂ ਕਹਿੰਦਾ ਬਾਏ।
ਨਹੀਂ, ਆ ਕੇ ਆ ਕੇ ਟੰਗ ਗਿਆ।
ਤੂੰ ਵੀ ਕਰ ਬਾਏ ਕਰ ਉਹਨੂੰ ਦੇ ਦੇ।
ਕੋਈ ਨਾ।
ਚੱਲ ਬੀਬੀ ਮਿਲ ਲੈ ਇਹਨੂੰ ਵੀ।
ਇਹਨੇ ਵੀ ਤੇ ਰਾਜੀ ਬਣਨਾ, ਕਹਿੰਦਾ ਲੈ ਜੱਫੀ ਪਾ, ਕਹਿੰਦਾ ਤੂੰ। ਪਤਾ ਕੀ ਉਹ ਮਨਿੰਦਰ ਆਈ ਕਰੀ, ਪਤਾ ਕਿਆ ਚੱਕਰ ਆ? ਇਹ ਤਾਂ ਕਾ ਦਿਹਾੜੀ ਇੰਨੀ ਪੱਕੀ ਪਾਉਂਦੇ ਨੇ, ਨਾ ਤਾਂ ਇਹ ਬਾਹਰ ਨਿਕਲਦਾ ਵਿਚਾਰਾ, ਨਾ ਇਹਨੂੰ ਛੁੱਟੀ।
ਹਾਂ,
ਇਹ ਦੋ ਇੱਕ ਦੂਏ ਦੇ ਘਰ ਆ ਸਕਦੇ, ਇਹਨਾਂ ਨੂੰ ਅਲਾਊਡ ਨਹੀਂ ਵੀ ਤੀਸਰੇ ਦੇ ਘਰ ਜਾਣਾ।
ਦੇ ਦੇ ਤੇ ਕੱਪੜੇ ਜਿੰਨੇ ਇਹ ਲਪੇੜੂਗਾ ਉਨੇ ਹੀ ਇਹ ਲਪੇੜੂਗਾ, ਜਿੰਨੇ ਕੱਪੜੇ ਇਹ ਪਾੜੂਗਾ ਉਨੇ ਹੀ ਇਹ ਪਾੜੂਗਾ।
ਬੜੇ ਹੋਏ ਤਾਂ ਪਤਾ ਨਹੀਂ ਉਹਨਾਂ ਨੇ ਕਿਆ ਰੰਗ ਲਾਉਣਾ ਕੱਲ ਨੂੰ।
ਕਿਆ ਰੰਗ, ਅੱਜ ਇਕੱਠੇ ਆ, ਕੱਲ ਨੂੰ ਖਬਰੇ ਕਿਹੋ ਜਿਹਾ ਟਾਈਮ ਆਉਣਾ।
ਆਹ ਪਤਾ ਨਹੀਂ ਨਗਰੇ ਵਾਲਾ ਕਿਆ ਹੈ।
ਚੱਲ ਠੀਕ ਆ, ਹੁਣ ਮੈਂ ਚੱਲਾਂ।
ਚੱਲ ਠੀਕ ਆ ਮੰਮੀ ਫਿਰ।
ਚੱਲ ਬੀਬੀ ਜੀ ਚੱਲਦੇ ਆ ਤੇ ਬਾਕੀ ਹੁਣ ਚਲੋ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ ਜੀ।
ਮੋਟਰਸਾਈਕਲ।